ਸ਼੍ਰੋਮਣੀ ਅਕਾਲੀ ਦਲ ਦੇ ਮਰਹੂਮ ਕੈਬਨਿਟ ਮੰਤਰੀ captain kanwaljit singh ਦਾ ਲੜਕਾ, ਜੋ ਖੁਦ ਸਾਬਕਾ MLA ਰਹਿ ਚੁੱਕਾ ਜਸਜੀਤ ਸਿੰਘ ਬੰਨੀ, ਉਹਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਵਿਵਾਦਾਂ ਦਾ ਦੂਜਾ ਨਾਮ ਜਸਜੀਤ ਸਿੰਘ ਬੰਨੀ, ਉਹਨੂੰ MLA ਜੋ ਰਹਿ ਚੁੱਕੇ ਨੇ, ਉਹਨਾਂ ਨੂੰ ਚੰਡੀਗੜ੍ਹ ਪੁਲਿਸ ਨੇ ਗ੍ਰਿਫਤਾਰ ਕੀਤਾ। ਬਾਜ਼ਾਰ ਦੇ ਵਿੱਚ ਸ਼ਰੇਆਮ ਪਿਸਤੌਲ ਲਹਿਰਾ ਰਿਹਾ ਸੀ ਤੇ ਜਸਜੀਤ ਸਿੰਘ ਬੰਨੀ ਹੋਣਾਂ ਦੇ ਖਿਲਾਫ ਪਹਿਲਾਂ ਵੀ ਮੁਕੱਦਮੇ ਦਰਜ ਆ। ਪੂਰੀ ਖਬਰ ਕੀ ਆ? ਪੰਜਾਬ ਸਾਬਕਾ MLA Shiromani Akali Dal ਦੇ ਜੋ ਜਸਜੀਤ ਸਿੰਘ ਬੰਨੀ ਨੇ, ਉਹਨੂੰ ਚੰਡੀਗੜ੍ਹ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਉਹ ਸੈਕਟਰ 8 ਦੇ ਕਮਿਊਨਿਟੀ ਸੈਂਟਰ ਦੇ ਬਾਹਰ-ਬਾਹਰ ਉਹ ਪਿਸਤੌਲ ਲਹਿਰਾ ਰਿਹਾ ਸੀ, ਜਿਸ ਤੇ ਦੋਸ਼ ਦੇ ਵਿੱਚ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਹਦੀ ਸ਼ਿਕਾਇਤ ਪੁਲਿਸ ਨੂੰ ਦਿੱਤੀ ਗਈ ਤਾਂ ਪੁਲਿਸ ਮੌਕੇ ਤੇ ਪਹੁੰਚੀ ਤੇ ਪੁਲਿਸ ਨੇ ਨੇੜਲੇ CCTV ਕੈਮਰੇ ਜਦ ਫਰੋਲੇ ਤਾਂ ਬਾਅਦ ਚ ਵਿਧਾਇਕ ਦੀ ਪਛਾਣ ਕੀਤੀ ਗਈ। ਇਸ ਤੋਂ ਬਾਅਦ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਹਾਲਾਂਕਿ ਲਹਿਰਾਉਂਦੇ ਸਮੇਂ ਪਿਸਟਲ ਖਾਲੀ ਦੱਸੀ ਜਾ ਰਹੀ ਸੀ। ਤੁਹਾਨੂੰ ਦੱਸ ਦਈਏ ਕਿ ਜਸਜੀਤ ਸਿੰਘ ਬੰਨੀ ਜੋ ਖੁਦ MLA ਨੇ ਤੇ ਸਾਬਕਾ ਖਜ਼ਾਨਾ ਮੰਤਰੀ ਸ਼੍ਰੋਮਣੀ ਅਕਾਲੀ ਦਲ ਸਰਕਾਰ 'ਚ ਰਹਿ ਚੁੱਕੇ ਨੇ ਕੈਪਟਨ ਕੰਵਲਜੀਤ, ਉਹਨਾਂ ਦੇ ਲੜਕਾ, ਤੇ 2007 ਦੇ ਵਿੱਚ ਉਹ ਖਰੜ ਵਿਧਾਨ ਸਭਾ ਤੋਂ ਚੋਣ ਲੜੀ ਸੀ, ਲੇਕਿਨ ਹਾਰ ਗਏ। ਇਸ ਤੋਂ ਬਾਅਦ ਜਦੋਂ ਉਹਨਾਂ ਦੇ ਪਿਤਾ captain kanwaljit singh ਦੀ ਮੌਤ ਰੋਡ ਹਾਦਸੇ ਦੇ ਵਿੱਚ ਹੋ ਜਾਂਦੀ ਹੈ ਤੇ ਫਿਰ ਬਨੂੜ ਵਿਧਾਨ ਸਭਾ ਤੋਂ ਸੀ captain kanwaljit singh. ਜਦੋਂ ਉਹਨਾਂ ਦੀ ਮੌਤ ਤੋਂ ਬਾਅਦ ਜਿਮਨੀ ਚੋਣ ਹੁੰਦੀ ਆ ਤੇ ਉੱਥੋਂ ਜਸਜੀਤ ਸਿੰਘ ਬੰਨੀ 2009 ਦੇ ਵਿੱਚ ਚੋਣ ਜਿੱਤ ਜਾਂਦੇ ਨੇ। ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ MLA jasjit singh bunny ਦਾ ਜਿਹੜਾ ਵਿਵਾਦ ਆ, ਉਹ ਕਾਫੀ ਰਿਸ਼ਤੇ ਵਿਵਾਦਾਂ ਦੇ ਨਾਲ ਰਹੇ ਨੇ। 2018 ਵਿੱਚ ਉਹਨਾਂ ਉੱਪਰ ਇੱਕ ਸਲੂਨ ਵਿੱਚ ਸੈਕਸੁਅਲ ਹਰੈਸਮੈਂਟ ਅਤੇ ਇੱਕ ਔਰਤ ਦੇ ਮਾਨ ਸਨਮਾਨ ਨੂੰ ਠੇਸ ਪਹੁੰਚਾਉਣ ਦਾ ਵੀ ਮੁਕੱਦਮਾ ਦਰਜ ਕੀਤਾ ਗਿਆ। ਉਹ ਸਲੂਨ ਵਿੱਚ ਸਿਰ ਦੀ ਮਸਾਜ ਕਰਾਉਣ ਗਏ ਸੀ, ਜਿੱਥੇ ਉਹਨਾਂ ਨੇ ਕਈ ਸਾਲਾਂ ਤੋਂ ਰਿਸੈਪਸ਼ਨਿਸਟ ਦੇ ਤੌਰ ਤੇ ਕੰਮ ਕਰੀ ਇੱਕ ਔਰਤ ਦੇ ਨਾਲ ਛੇੜਛਾੜ ਦੇ ਵੀ ਇਲਜ਼ਾਮ ਲੱਗੇ ਸੀ। ਮਹਿਲਾ ਨੇ ਦੋਸ਼ ਲਾਏ ਸੀ ਕਿ ਉਹਨਾਂ ਨੇ ਉਸ ਸਮੇਂ ਸ਼ਰਾਬ ਪੀਤੀ ਸੀ। ਇਸ ਮਾਮਲੇ ਵਿੱਚ 2023 ਚ ਉਹਨਾਂ ਨੂੰ ਸਜ਼ਾ ਵੀ ਸੁਣਾਈ ਗਈ। ਜਸਜੀਤ ਸਿੰਘ ਬੰਨੀ ਦੇ ਖਿਲਾਫ ਪੰਜਾਬ ਪੁਲਿਸ ਤੋਂ ਇੱਕ ਰਿਟਾਇਰਡ ASI Prakash Chand ਦੇ ਨਾਲ ਵੀ ਮਾਰਕੁੱਟ ਦਾ ਮੁਕੱਦਮਾ ਦਰਜ ਹੋਇਆ ਹੈ। ਉਸ ਕੇਸ ਵਿੱਚ ਬੰਨੀ ਦੇ ਖਿਲਾਫ ਕੋਰਟ 'ਚ IPC ਦੀ ਧਾਰਾ 341, 355 ਅਤੇ 506 ਤਹਿਤ ਜਿਹੜੇ ਨੇ ਦੋਸ਼ ਤੈਅ ਹੋਏ ਸੀ। ਪੁਲਿਸ ਨੇ ਜਸਜੀਤ ਸਿੰਘ ਬੰਨੀ ਦੇ ਖਿਲਾਫ ਨਵੰਬਰ 2016 ਵਿੱਚ ਇਹ ਕੇਸ ਦਰਜ ਕੀਤਾ ਸੀ। ਕਈ ਸਾਲ ਤੱਕ ਤਾਂ ਪੁਲਿਸ ਨੇ ਉਸ ਕੇਸ ਵਿੱਚ ਚਾਰਜ ਸ਼ੀਟ ਹੀ ਫਾਈਲ ਨਹੀਂ ਕੀਤੀ, ਲੇਕਿਨ ਹੁਣ ਮੁੜ ਤੋਂ ਜਸਜੀਤ ਸਿੰਘ ਬੰਨੀ ਹੋਣੀ ਵਿਵਾਦਾਂ ਵਿੱਚ ਘੇਰੇ ਨੇ, ਜਦੋਂ ਉਹਨਾਂ ਨੂੰ ਚੰਡੀਗੜ੍ਹ ਪੁਲਿਸ ਨੇ ਪਿਸਤੌਲ ਲਹਿਰਾਉਂਦੇ ਹੋਏ ਗ੍ਰਿਫਤਾਰ ਕਰ ਲਿਆ। ਕੈਪਟਨ ਕੰਵਲਜੀਤ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਵੱਡਾ ਚਿਹਰਾ ਸੀ, ਇਹ ਉਹਨਾਂ ਦੇ ਲੜਕੇ ਨੇ ਜਿਹੜੇ ਖੁਦ 2007 ਦੇ ਵਿੱਚ ਉਹਨਾਂ ਨੇ ਖਰੜ ਵਿਧਾਨ ਸਭਾ ਤੋਂ ਚੋਣ ਲੜੀ ਸੀ, ਲੇਕਿਨ ਹਾਰ ਗਏ ਸੀ। ਲੇਕਿਨ 2009 ਦੇ ਵਿੱਚ ਉਹ ਆਪਣੇ ਪਿਤਾ ਦੀ ਮੌਤ ਤੋਂ ਬਾਅਦ ਖਾਲੀ ਹੋਈ ਸੀਟ ਤੇ ਬਨੂੜ ਤੋਂ MLA ਬਣੇ ਸੀ।
ਇਸ ਤੋਂ ਬਾਅਦ captain kanwaljit singh ਦਾ ਪਰਿਵਾਰ ਸਿਆਸਤ ਦੇ ਖੇਡ ਮੈਦਾਨ ਦੇ ਵਿੱਚ ਬੁਰੀ ਤਰ੍ਹਾਂ ਰੁਲ ਗਿਆ ਸੀ। ਕਦੀ ਇਹਨਾਂ ਦੀ ਮਾਤਾ ਕਾਂਗਰਸ ਪਾਰਟੀ 'ਚ, ਭੈਣ ਕਦੀ ਕਾਂਗਰਸ ਪਾਰਟੀ ਦੇ ਵਿੱਚ ਚਲੇ ਗਏ, ਕਦੀ aam aadmi party ਦੇ ਵਿੱਚ ਚਲੇ ਗਏ ਨੇ। ਲੇਕਿਨ ਹੁਣ ਸਿਆਸਤ ਦੇ ਸਫਿਆਂ ਦੇ ਵਿੱਚੋਂ captain kanwaljit singh ਦਾ ਪਰਿਵਾਰ ਚਾਹੇ ਕੋਈ ਨਿਸ਼ਾਨ ਜਾਂ ਆਪਣਾ ਸਥਾਨ ਨਹੀਂ ਰੱਖਦਾ, ਲੇਕਿਨ ਜਸਜੀਤ ਸਿੰਘ ਬੰਨੀ ਹੋਣੀ ਜ਼ਰੂਰ ਵਿਵਾਦਾਂ ਕਾਰਨ ਹਮੇਸ਼ਾ ਚਰਚਾ ਦੇ ਵਿੱਚ ਬਣੇ ਰਹਿੰਦੇ ਨੇ। ਅਕਾਲੀ ਦਲ ਦੇ ਨਾਲੋਂ ਲਗਭਗ ਸ਼੍ਰੋਮਣੀ ਅਕਾਲੀ ਦਲ ਦਾ ਕਦੀ ਨਾਤਾ ਟੁੱਟ ਜਾਂਦਾ ਸੀ, ਕਦੀ ਜੁੜ ਜਾਂਦਾ ਸੀ। ਕਦੀ ਇਹਨਾਂ ਦੀ ਭੈਣ ਜਾਂ ਮਾਤਾ aam aadmi party 'ਚ, ਕਦੀ ਕਾਂਗਰਸ ਦੇ ਵਿੱਚ ਚਲੇ ਜਾਂਦੇ ਸੀ, ਲੇਕਿਨ ਜਸਜੀਤ ਸਿੰਘ ਬੰਨੀ ਹੋਣੀ ਸਿਆਸਤ 'ਚੋਂ ਬਿਲਕੁਲ ਹੀ ਆਊਟ ਹੋ ਗਏ ਸੀ। ਲੇਕਿਨ ਕੁਝ ਆਪਣੀਆਂ ਹਰਕਤਾਂ ਕਾਰਨ ਇਹ ਜ਼ਰੂਰ ਚਰਚਾ ਦੇ ਵਿੱਚ ਆ ਜਾਂਦੇ ਨੇ। ਹੁਣ ਜਿਹੜੀ ਨਵੀਂ ਚਰਚਾ ਇਹ ਹੈ ਕਿ ਉਹਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ ਔਰ ਸੈਕਟਰ 8 ਚੰਡੀਗੜ੍ਹ ਦੇ ਕਮਿਊਨਿਟੀ ਸੈਂਟਰ ਦੇ ਬਾਹਰ ਉਹਨਾਂ ਨੂੰ ਪਿਸਤੌਲ ਲਹਿਰਾਉਂਦੇ ਦਿਖਾਈ ਦਿੱਤੇ ਨੇ। ਉਹ ਜਦੋਂ ਉੱਥੇ ਲੋਕਾਂ ਨੇ ਸ਼ਿਕਾਇਤ ਕੀਤੀ ਤਾਂ ਫਿਰ ਪੁਲਿਸ ਮੌਕੇ ਤੇ ਪਹੁੰਚੀ ਔਰ ਸੀਸੀਟੀਵੀ ਜਿਹੜੇ ਕੈਮਰੇ ਨੇ ਉਹਦੇ 'ਚ ਪਤਾ ਲੱਗਾ ਤਾਂ ਫਿਰ ਜਸਜੀਤ ਸਿੰਘ ਬੰਨੀ ਹੋਣਾਂ ਦੀ ਪਛਾਣ ਹੋਈ, ਜਿਸ ਨੂੰ ਚੰਡੀਗੜ੍ਹ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਦੇਖਦੇ ਹਾਂ ਕਿ ਇਸ ਮਸਲੇ ਤੇ ਹੋਰ ਕੀ ਆਫੈਂਸ ਬਣਦਾ ਹੈਗਾ ਔਰ ਕੀ ਇਹਨਾਂ ਨੂੰ ਹੁਣ ਜੇਲ੍ਹ ਜਾਣਾ ਪਏਗਾ ਜਾਂ ਜ਼ਮਾਨਤ ਮਿਲੇਗੀ, ਕਿਉਂਕਿ ਦੱਸਿਆ ਜਾ ਰਿਹਾ ਕਿ ਪਿਸਤੌਲ ਖਾਲੀ ਸੀ, ਲੇਕਿਨ ਸ਼ਰੇਆਮ ਹਥਿਆਰ ਨੂੰ ਲਹਿਰਾਉਣਾ ਜਾਂ ਘੁਮਾਉਣਾ ਇਹ ਆਪਣੇ ਆਪ 'ਚ ਇੱਕ ਵੱਡਾ ਜੁਰਮ ਆ। ਹੋਰ ਜਾਣਕਾਰੀ ਲੈ ਕੇ ਜਲਦ ਹਾਜ਼ਰ ਹੋਵਾਂਗੇ, ਤਦ ਤੱਕ ਤੁਸੀਂ ਇਸੇ ਤਰ੍ਹਾਂ ਦੇਖਦੇ ਰਹੋ ABC Punjab. ਧੰਨਵਾਦ।